ਨੁਕਰੀਆਂ ਦਾ ਸ਼ੌਕੀਨ ਚੈਨਲ ਵੇਖ ਰਹੇ ਸਾਰੇ ਵੀਰਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵੀਰ ਜੀ, ਅੱਜ ਆਪਾਂ ਗੱਲ ਕਰਾਂਗੇ ਕਿ ਨੁਕਰਾ ਕਿਹਨੂੰ ਕਹਿੰਦੇ ਆ। ਨੁਕਰਾ ਵੀਰ ਜੀ, ਕਈ ਨਵੇਂ ਵੀਰ ਨੇ ਜਿਹੜੇ, ਉਹ ਨੁਕਰਾ ਕਹਿਣਗੇ ਕਿ ਅਸੀਂ ਨੁਕਰੀ ਘੋੜੀ ਰੱਖਣੀ ਆ ਤੇ ਰੰਗ ਲੈਣਾ ਕਾਲਾ। ਪਰ ਵੀਰ ਜੀ, ਜਿਹੜਾ ਨੁਕਰਾ ਜਾਨਵਰ ਹੁੰਦਾ ਨਾ, ਉਹ ਕਾਲਾ ਨਹੀਂ ਹੁੰਦਾ। ਨੁਕਰਾ ਜਾਨਵਰ ਹੁੰਦਾ ਹੈ ਚਿੱਟੇ ਰੰਗ ਦਾ, ਬਿਲਕੁਲ ਸਫੇਦ। ਕੰਨ ਭਾਵੇਂ ਉਹਦੇ ਐਂ ਹੋਣ ਤੇ ਭਾਵੇਂ ਉਹਦੇ ਐਂ ਹੋਣ, ਜੇ ਰੰਗ ਚਿੱਟਾ ਹੈ ਤਾਂ ਉਹ ਨੁਕਰਾ ਆ। ਜੇ ਰੰਗ ਕਾਲਾ ਆ, ਲੱਤਾਂ ਚਿੱਟੀਆਂ ਆ, ਜਾਂ ਰੰਗ ਨੀਲਾ ਆ, ਲੱਤਾਂ ਚਿੱਟੀਆਂ ਆ, ਉਹ ਨੁਕਰਾ ਨਹੀਂ ਹੁੰਦਾ। ਨਵੇਂ ਨਵੇਂ ਜਦੋਂ ਘੋੜੇ ਅਸੀਂ ਰੱਖੇ ਸੀ ਨਾ, ਤੇ ਸਾਡੇ ਨਾਲ ਵੀ ਇੱਦਾਂ ਹੀ ਹੋਇਆ। ਮੈਂ ਵੀ ਕਾਲੇ ਕੂਲਿਆਂ ਨੂੰ, ਨੀਲਿਆਂ ਨੂਲਿਆਂ ਨੂੰ ਨੁਕਰਾ, ਲਾਲ ਲੂਲ ਨੂੰ ਵੀ ਨੁਕਰਾ ਹੀ ਕਹੀ ਜਾਣਾ, ਜਿਹਦੇ ਕੰਨ ਸ਼ੌਕੀਨ ਹੋਣੇ ਉਹਨੂੰ ਕਹੀ ਜਾਣਾ ਕਿ ਇਹ ਨੁਕਰਾ ਆ। ਪਰ ਮੈਨੂੰ ਵੀ ਬਾਅਦ 'ਚ ਪਤਾ ਲੱਗ ਗਿਆ ਕਿ ਨਹੀਂ, ਨੁਕਰਾ ਚਿੱਟੇ ਕਲਰ ਨੂੰ ਕਹਿੰਦੇ ਬਸ। ਜਿਹੜਾ ਚਿੱਟਾ ਰੰਗ ਹੁੰਦਾ, ਉਹਨੂੰ ਨੁਕਰਾ ਕਹਿੰਦੇ ਆਪਾਂ। ਤੇ ਕਈ ਨਵੇਂ ਵੀਰਾਂ ਨੂੰ, ਜਿੱਦਾਂ ਮੰਨ ਲਓ ਕਿ ਕੋਈ ਵੀ ਜਾਨਵਰ ਖਰੀਦਣ ਗਿਆ, ਮੰਡੀ ਤੇ ਗਿਆ ਜਾਂ ਕਿਸੇ ਦੇ ਘਰੇ ਹੀ ਜਾਨਵਰ ਖਰੀਦਣ ਗਿਆ, ਤੇ ਉਹ ਜਦੋਂ ਜਾ ਕੇ ਕਹਿ ਦਿੰਦਾ ਨਾ ਕਿ ਬੜੀ ਸੋਹਣੀ ਨੁਕਰੀ ਘੋੜੀ ਆ, ਗਾੜੀ ਮਾਰਵਾੜੀ ਹੋਵੇ ਭਾਵੇਂ, ਕੰਨਾਂ ਦੀ ਸ਼ੌਕੀਨ ਹੋਵੇ, ਕਹਿ ਦਿੰਦਾ ਬੜੀ ਸੋਹਣੀ ਨੁਕਰੀ ਘੋੜੀ ਆ, ਤਾਂ ਅਗਲਾ ਦੇਖ ਕੇ ਨਾ ਤੇ ਵਿੱਚੋਂ ਵਿੱਚ ਹੀ ਮਨ 'ਚ ਹੱਸਦਾ। ਪਰ ਜਿਹੜੇ ਨਵੇਂ ਵੀਰਾਂ ਨੂੰ ਨਹੀਂ ਪਤਾ, ਮੇਰਾ ਵੀਡੀਓ ਬਣਾਉਣ ਦਾ ਮਕਸਦ ਇਹੀ ਸੀ ਕਿ ਬਹੁਤੇ ਲੋਕਾਂ ਨੂੰ ਇਹ ਗੱਲ, ਚਲੋ ਜਿਨ੍ਹਾਂ ਨੇ ਘੋੜੇ ਪੁਰਾਣੇ ਰੱਖੇ ਹੋਏ ਆ, ਉਹਨਾਂ ਨੂੰ ਤਾਂ ਪਤਾ ਹੈ ਕਿ ਨੁਕਰਾ ਕਹਿ ਦਿੰਦੇ ਆ ਚਿੱਟੇ ਰੰਗ ਨੂੰ, ਤੇ ਜਿਨ੍ਹਾਂ ਨੇ ਘੋੜੇ ਰੱਖਣੇ ਆ ਜਾਂ ਹਜੇ ਨਵਾਂ ਸ਼ੌਂਕ ਦੀ ਤਿਆਰੀ ਕਰਦੇ ਫਿਰਦੇ ਆ, ਉਹਨਾਂ ਨੂੰ ਇਹ ਗੱਲ ਦਾ ਕਈਆਂ ਨੂੰ, ਬਹੁਤਿਆਂ ਨੂੰ ਨਹੀਂ ਪਤਾ ਕਿ ਨੁਕਰਾ ਚਿੱਟੇ ਨੂੰ ਕਹਿੰਦੇ ਆ। ਜਿਹੜੇ ਪੁਰਾਣੇ ਆ, ਉਹਨਾਂ ਨੂੰ ਤਾਂ ਕਾਫੀ ਪਤਾ ਹੋਣ ਕਿ ਨੁਕਰਾ ਕਿਹਨੂੰ ਕਹਿੰਦੇ ਆ, ਪਰ ਨਵੇਂ ਵੀਰਾਂ ਨੂੰ ਨਹੀਂ ਪਤਾ। ਇਸ ਕਰਕੇ ਮੇਰਾ ਵੀਡੀਓ ਬਣਾਉਣ ਦਾ ਮਕਸਦ ਇਹੋ ਹੀ ਕਿ ਜ਼ਿਆਦਾਤਰ ਜ਼ਿਆਦਾ ਲੋਕਾਂ ਨਵਿਆਂ ਨੂੰ ਪਤਾ ਲੱਗੇ ਕਿ ਨੁਕਰਾ ਕਹਿੰਦੇ ਕਿਹਨੂੰ ਆ। ਤੇ ਵੀਰ ਜੀ, ਗੱਲ ਇੱਦਾਂ ਹੈ ਕਿ ਨੁਕਰਾ ਜਿਹੜਾ ਹੁੰਦਾ ਹੈ ਨਾ, ਇਹਦੇ ਵਿੱਚ ਕੰਨਾਂ ਦੀ ਸ਼ੌਕੀਨੀ ਚਲੋ ਹੁਣ ਤਾਂ ਕਾਫੀ ਆ ਗਈ, ਹੁਣ ਪੰਜਾਬ ਦੀ ਬਰੀਡ ਆ ਨੁਕਰਾ, ਇਹਨੇ ਕਾਫੀ ਤਰੱਕੀ ਕਰ ਲਈ, ਹੁਣ ਤਾਂ ਕੰਨਾਂ ਦੀ ਸ਼ੌਕੀਨੀ ਇਹਦੇ 'ਚ ਵੀ ਬਹੁਤ ਆ ਗਈ, ਨਹੀਂ ਤੇ ਪਹਿਲਾਂ ਨੁਕਰੇ ਘੋੜੇ 'ਚ ਸ਼ੌਕੀਨੀ ਬਹੁਤ ਘੱਟ ਹੁੰਦੀ ਸੀ। ਅੱਜ ਵੀ ਤੁਸੀਂ ਵੇਖਿਆ ਹੋਣਾ ਕਿ ਕਈ ਤਗੜੇ ਸਟਾਲੀਅਨ ਆ ਜਿਹੜੇ ਪੁਰਾਣੇ, ਉਹਨਾਂ ਦੇ ਥੋੜ੍ਹੇ ਥੋੜ੍ਹੇ ਕੰਨ ਖੁੱਲ੍ਹੇ ਆ, ਯਾਨੀ ਕਿ ਇੱਥੇ ਰਹਿੰਦੇ ਆ ਉਹਨਾਂ ਦੇ ਕੰਨ।
تے ہن جیہڑے اج دے ਟਾਈਮ چ نکرے نویں بریڈ تیار ہوئی آ، اوہناں دے تے کن بہت ای شوقین آ، بہت چنگے گھوڑے آ، بہت کن شوقین آ، بڑے قداں نوں ملاں مار لئیاں ہن تاں۔ یعنی کہ بہت ہن ترقی کر لئی آ گھوڑیاں the industry دنیا دے وچ۔ جداں من لو کہ گھوڑیاں دی دنیا نے ہن بہت ترقی کر لئی آ اپنے پنجاب چ، نکریاں دے وچ خاص کر کے۔ ساڈے ماجھے ایریے چ پتا نہیں کنا کو نکرا گھوڑا آ، بہت نکرے گھوڑے آ ساڈے ماجھے ایریے چ، تے بہت ای سوہنے سوہنے گھوڑے آ۔ جنے وی گھوڑے ماجھے ایریے چ آ، میں کہندا وی ٹاپ توں ٹاپ the گھوڑا آ۔ چنگی نسل، چنگی بریڈ تیار ہو گئی آ ماجھے ایریے چ۔ ماجھا ایریا وی ہن پہلاں بڑا پچھڑیا سی گھوڑیاں چ، ہن تاں بہت ترقی کر گیا ماجھا ایریا۔ بڑے سوہنے سوہنے نامی گھوڑے آ۔ ساڈے نیڑے نیڑے بڑے گھوڑے آ، رستم آ، کوہ نور آ، سمراٹ آ، باہوبلی آ، بہت چنگے چنگے گھوڑے آ۔ جنگا، جنگا گھوڑا وی بہت چنگا، ویرا گھوڑا آ، بالکل ای گلابی چمڑی دا گھوڑا، بہت سوہنا گھوڑا۔ ایتھے ساڈے نیڑے ای آ دھول کلاں پنڈ، جیہڑا کوہ نور آ، اوہ ساڈے تاں گھر دے نیڑے ای آ، میراں کوٹ کلاں سندھو سٹڈ فارم۔ تے سمراٹ گھوڑا ساڈے گھر دے اوہ وی نیڑے ای آ۔ اوہ ہیگا جگنو جگراواں والے دا بچہ۔ تے جیہڑا کوہ نور آ، اوہ ہیگا ویر گھوڑے دا بچہ۔ بہت چنگے چنگیاں لائناں، بڑی ودھیا بریڈ تیار آ ہن تاں۔ تے ویر جی، گل ایداں کہ جیہڑے وی ویر نے گھوڑی خریدنی آ، اوہ ویڈیو میری ضرور اک واری دیکھے۔ تے جیہنے ویڈیو دیکھ لئی، اوہ فیر کدی وی نکرے نوں نکرا کہوگا، تے جے کوئی مارواڑی آ، اوہنوں مارواڑی کہوگا۔ جیہڑا کالا ہوندا آ، متھے پٹا ہووے یا مگرلے یا اگاڑلے دو پیر چٹے ہون یا چارے پیر چٹے ہون، کناں دا فل شوقین ہووے، اوہ مارواڑی ہوندا۔ مارواڑی دے کن ویر جی ایداں ہون گے بالکل۔ تے جیہڑا سندھی نسل آ، اوہدے کن ایداں ہون گے۔ ایہہ سندھی نسل آ۔ تے جیہڑی کاٹھیاواڑی نسل آ نا، اوہدے کن ایداں ہون گے جی۔ ایہہ تن نسلاں دے کن تاں فی الحال مینوں پتا آ، باقی اینی زیادہ نالج چلو آپاں نوں وی نہیں ہلے کہ آپاں کہہ دئیے کہ آپاں گھوڑیاں دی دنیا چ بڑے مہارتھی آں۔ ہاں جی، تے ایداں دی کوئی گل بات نہیں ہلے ہیگی۔ میں تاں ویڈیو بناؤن دا میرا ایہی مقصد آ کہ دنیا نوں پتا لگ جے کہ نکرا کہندے کیہنوں آ۔ چلو ٹھیک اے، باقی ایداں ای دنیاداری چلدی رہنی آ۔ تے سارے ویر اپنی ویڈیو نوں لائک، شیئر تے کمنٹ ضرور کریا کرو تے چینل نکریاں دے شوقین نوں کریو سبسکرائب۔ ست شری اکال جی۔